ਅੱਜ ਆਪਾਂ ਬਣਾਵਾਂਗੇ ਜੀ Chappan Kaddu ਦਾ Pasta। ਪਾਸਤੇ ਤਾਂ ਤੁਸੀਂ ਬਹੁਤ ਸੁਣੇ ਹੋਣਗੇ ਤੇ ਯਕੀਨੀ ਵਾਲੇ ਵੀ, ਤੇ ਆਪਾਂ ਅੱਜ ਬਣਾਵਾਂਗੇ Chappan Kaddu ਦਾ Pasta। ਮੈਂ ਪਹਿਲੀ ਵਾਰ ਨਹੀਂ ਬਣਾਇਆ, ਮੈਂ ਅੱਗੇ ਵੀ ਬਣਾਇਆ, ਬਹੁਤ ਟੇਸਟੀ ਬਣਦੇ ਆ। ਬਸ ਇੱਥੇ ਜ਼ੁਕੀਨੀ ਆ ਜਿਹੜੀ ਹੁੰਦੀ ਆ ਤੋਰੀਆਂ ਹਨਾ, ਉਹਦਾ Pasta ਬਣਾਉਂਦੇ ਆ, ਤੇ ਆਪਣੇ ਇਹ Chappan Kaddu ਵਾਧੂ ਸੀਗੇ, ਮੈਂ ਕਿਹਾ ਚਲੋ ਉਹੀ ਚੀਜ਼ ਹੁੰਦੀ ਹੈ। ਮੈਂ ਪਿਛਲੀ ਵਾਰ ਵੀ ਬਣਾਉਂਦੀ ਰਹੀ, ਬਹੁਤ ਟੇਸਟੀ ਬਣਦਾ ਸੀ। ਇਸ ਵਾਰ ਮੈਂ ਕਿਹਾ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ। ਤੇ ਆਪਾਂ ਇਹ ਲਏ Chappan Kaddu ਤੇ ਹਰੀ ਮਿਰਚ, ਇਹ ਆਪਾਂ ਇਹਨਾਂ ਨੂੰ ਧੋ ਕੇ ਰੱਖਤਾ ਸੀਗਾ ਤੇ ਹੁਣ ਆਪਾਂ ਬਣਾਵਾਂਗੇ ਜੀ Pasta। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਤੇ ਅੱਜ ਆਪਾਂ ਬਣਾਉਂਦੇ ਆ ਜੀ Chappan Kaddu ਆ ਜਿਹੜੇ, ਤੇ ਉਹਦਾ ਆਪਾਂ ਬਣਾਉਂਦੇ Pasta। ਤੇ ਪਹਿਲਾਂ ਮੈਂ Chappan Kaddu ਤੇ ਪਿਆਜ਼ ਤੇ ਲਸਣ, ਹਰੀ ਮਿਰਚ ਸਾਰੇ ਧੋ ਕੇ ਰੱਖਤੇ ਸੀਗੇ। 5 ਪੀਸ ਲਏ ਸੀਗੇ ਮੈਂ Chappan Kaddu ਦੇ। ਤੇ ਹੁਣ ਮੈਂ ਇਹਨੂੰ ਕੱਦੂਕਸ਼ ਕਰੀ ਜਾਂਦੀ ਹਾਂ। ਪਹਿਲਾਂ ਤਾਂ ਮੈਂ ਵੈਸੇ ਹੀ ਕਰਦੀ ਸੀਗੀ, ਫਿਰ ਮੈਂ ਕਿਹਾ ਚਲੋ ਆਪਾਂ ਵੀਡੀਓ ਬਣਾਉਂਦੇ ਹਾਂ, ਨਾਲ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਫਿਰ ਮੈਂ 4 ਤਾਂ Chappan Kaddu ਕਰ ਲਏ ਕੱਦੂਕਸ਼, ਇੱਕ ਰਹਿ ਗਿਆ, ਹੁਣ ਇਹਨੂੰ ਕਰਦੀ। ਹਾਂਜੀ, ਇੱਧਰ ਆਪਾਂ Pasta ਉਬਾਲ ਲਿਆ ਸੀਗਾ, ਮਕਰੋਨੀ Pasta, ਤੁਸੀਂ ਕੋਈ ਵੀ Pasta ਲੈ ਸਕਦੇ। ਤੇ ਇੱਧਰ ਮੈਂ ਲਸਣ ਕੱਟ ਲਿਆ। ਲਸਣ ਨਾਲ ਨਾ ਜਿਹੜਾ Pasta ਬਹੁਤ ਜ਼ਿਆਦਾ ਟੇਸਟੀ ਬਣਦਾ ਵਾ, ਤਾਂ ਕਰਕੇ ਮੈਂ ਲਸਣ ਜ਼ਿਆਦਾ ਪਾਉਂਦੀ ਹੁੰਦੀ ਇਹਦੇ ਵਿੱਚ। ਆਪਾਂ ਕੜਾਹੀ 'ਚ ਧਰਤੀ ਆ ਤੇ ਆਹ ਪਾਉਂਗੀ ਮੈਂ ਅਲੀਵਿਆਂ ਦਾ ਤੇਲ, ਇਹ ਜਿਹੜਾ ਆਪਾਂ ਘਰੋਂ ਲੈ ਕੇ ਆਉਂਦੇ ਹਾਂ। ਇੱਥੇ ਕੋਈ ਜ਼ਿਮੀਂਦਾਰ, ਆਪਾਂ ਅੱਗੇ ਵੀਡੀਓ 'ਚ ਦੱਸਿਆ ਸੀਗਾ ਵੀ ਉਹ ਘਰੇ ਬਣਾਉਂਦੇ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਲਸਣ ਪਾਵਾਂਗੇ, ਇਹਨੂੰ ਘਿਓ ਪਾ ਕੇ ਤੇ ਫਿਰ ਲਸਣ ਪਾਵਾਂਗੇ। ਹੁਣ ਆਪਣਾ ਤੇਲ ਆ ਜਿਹੜਾ ਗਰਮ ਹੋ ਗਿਆ ਤੇ ਇਹਦੇ ਵਿੱਚ ਆਪਾਂ ਪਾ ਦਾਂਗੇ ਲਸਣ। ਹੁਣ ਆਪਾਂ ਕੱਟ ਕੇ ਪਿਆਜ਼ ਤੇ ਹਰੀ ਮਿਰਚ ਉਹ ਪਾਵਾਂਗੇ। ਹੁਣ ਆਪਾਂ ਪਿਆਜ਼ ਤੇ ਹਰੀ ਮਿਰਚ ਵੀ ਪਾਤੀ ਕੱਟ ਕੇ, ਤੇ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਸੇਕ ਲਵਾ ਕੇ ਤੇ ਜਿਹੜੀ ਆਪਣੇ Chappan Kaddu ਕੱਦੂਕਸ਼ ਕੀਤੇ ਹੋਏ ਉਹ ਪਾ ਦਾਂਗੇ ਇਹਦੇ ਵਿੱਚ। ਹਾਂਜੀ, ਹੁਣ ਮੈਂ ਜਿਹੜੇ Chappan Kaddu ਆਪਣੇ ਸੀਗੇ ਕੱਦੂਕਸ਼ ਕੀਤੇ ਹੋਏ ਉਹ ਪਾ ਤੇ ਵਿੱਚ। ਹੁਣ ਇਹਨਾਂ ਨੂੰ ਇਕੱਠਿਆਂ ਨੂੰ ਸੇਕ ਲਵਾਉਂਗੀ। ਹੁਣ ਪਾ ਦਾਂਗੇ ਜੀ ਇਹਦੇ ਵਿੱਚ ਆਪਾਂ ਨਮਕ, ਉਹ ਸਵਾਦ ਅਨੁਸਾਰ ਪਾਉਣਾ, ਕਿਉਂਕਿ ਪਹਿਲਾਂ ਜਦੋਂ Pasta ਉਬਾਲਿਆ ਸੀ ਉਦੋਂ ਉਹਦੇ ਵਿੱਚ ਵੀ ਪਾਇਆ ਸੀਗਾ। ਹੁਣ ਤੁਸੀਂ ਇਹਦੇ ਵਿੱਚ ਜੀ ਟਮਾਟਰ ਪਾਉਣਾ ਟਮਾਟਰ ਪਾ ਦਿਓ, Pasta sauce ਪਾਉਣੀ Pasta sauce ਪਾ ਦਿਓ, ਜੇ ਨਹੀਂ ਕੁਛ ਪਾਉਣਾ ਫਿਰ ਵੀ ਨਾ ਪਾਓ, ਕੋਈ ਜ਼ਰੂਰੀ ਨਹੀਂਗਾ। ਮੈਂ ਇਹਦੇ ਵਿੱਚ ਥੋੜ੍ਹੀ ਜਿਹੀ ਪਾਉਂਗੀ Pasta sauce, ਥੋੜ੍ਹੀ ਜਿਹੀ ਪਾਉਂਗੀ ਸੋਇਆ ਸੌਸ, ਇਹ ਵੀ ਤੁਹਾਡੀ ਮਰਜ਼ੀ ਹੈ, ਜੇ ਤਾਂ ਪਾਉਣੀ ਹੈ ਪਾ ਦਿਓ, ਨਹੀਂ ਪਾਉਣੀ ਤਾਂ ਵੈਸੇ ਹੀ ਬਣਾ ਲਿਓ, ਬਹੁਤ ਟੇਸਟੀ ਬਣ ਜਾਣਾ ਇਹ। ਇਹਦੇ ਨਾਲ ਹੀ ਜ਼ੁਕੀਨੀ ਆ ਜਾਂ Chappan Kaddu ਉਹਨਾਂ ਨੇ ਟੇਸਟੀ ਬਣ ਜਾਂਦਾ। ਤੇ ਜੇ ਕੈਚਅਪ ਆ ਤੁਹਾਡੇ ਕੋਲ ਉਹ ਪਾ ਲਓ, ਮੈਂ ਥੋੜ੍ਹੀ Pasta sauce ਪਾਉਂਗੀ। ਹੁਣ ਮੈਂ Pasta sauce ਤੇ ਸੋਇਆ ਸੌਸ ਪਾਤੀ ਆ। ਹੁਣ ਇਹਨੂੰ ਬਸ 2-4 ਮਿੰਟ ਸੇਕ ਲਵਾ ਕੇ ਫਿਰ ਇਹਦੇ ਵਿੱਚ ਆਪਾਂ ਪਾ ਦੇਣਾ Pasta, macaroni Pasta। ਹਾਂਜੀ, ਹੁਣ Pasta ਮੈਂ ਪਾਤਾ ਤੇ ਹੁਣ ਮੈਂ ਇਹਨੂੰ ਕਰ ਲੈਂਦੀ ਹਾਂ ਮਿਕਸ ਵਿੱਚ ਇਹਦੇ ਸਾਰੇ। ਇਹਨੂੰ ਹੁਣ ਆਪਾਂ ਸਾਰੇ ਕਾਸੇ ਨੂੰ ਇਹਦੇ ਵਿੱਚ ਮਿਕਸ ਕਰ ਲਿਆ ਤੇ ਹੁਣ ਇਹਨੂੰ ਆਪਾਂ 5 ਕੁ ਮਿੰਟ ਲਈ ਸੇਕ ਲਵਾਵਾਂਗੇ ਤੇ ਫਿਰ ਦੱਸਾਂਗੇ ਅੱਗੇ ਆਪਾਂ ਕੀ ਕਰਨਾ। ਹਾਂਜੀ, ਹੁਣ ਆਪਾਂ ਲੈ ਲਈ ਸੀਗੀ ਫੌਰਨ ਵਾਲੀ ਟਰੇ ਤੇ ਇਹਦੇ ਵਿੱਚ ਹੁਣ ਆਪਾਂ ਪਾਤਾ Pasta। ਹਾਂਜੀ, ਹੁਣ ਆਪਾਂ ਇਹਦੇ ਉੱਪਰ ਚੀਜ਼ ਤੇ ਮੋਜਰੇਲਾ ਪਾਵਾਂਗੇ।
ਹਾਂਜੀ, ਹੁਣ ਇਹਦੇ ਉੱਪਰ ਮੈਂ ਮੋਜਰੇਲਾ ਤੇ ਚੀਜ਼ ਪਾਤੀ ਆ। ਹੁਣ ਇਹਨੂੰ ਲਾਉਣੀ ਮੈਂ ਫੋਰਨੋ 'ਚ 5 ਮਿੰਟ ਵਾਸਤੇ। ਹੁਣ ਮੈਂ ਲਾਤਾ ਜੀ ਪਾਸਤਾ ਫੋਰਨੋ 'ਚ। ਹਾਂਜੀ, ਆਹ ਹੋ ਗਿਆ ਆਪਣਾ ਪਾਸਤਾ ਤਿਆਰ। ਮੈਂ 5 ਮਿੰਟ ਲਈ ਇਹਨੂੰ ਫੋਰਨੋ 'ਚ ਲਾਤਾ ਸੀਗਾ ਵੀ ਜਿਹੜਾ ਇਹਦੇ ਵਿੱਚ ਮੋਜਰੇਲਾ ਤੇ ਚੀਜ਼ ਪਾਈ ਉਹ ਪਿਘਲ ਜੂਗਾ। ਆਪਾਂ ਲੱਗੇ ਪਾਉਣ ਖਾਣ।